Jagbani TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਤਾਂ MiG 21 6 ਦਸ਼ਕਾਂ ਬਾਅਦ ਰਿਟਾਇਰ ਹੋਣ ਜਾ ਰਿਹਾ ਹੈ। ਚੰਡੀਗੜ੍ਹ Airforce Station ਤੇ ਇਹ MiG 21 retire ਹੋਏਗਾ। ਇਸ ਪਿੱਛੇ ਕੀ ਇਤਿਹਾਸ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਫਿਲਹਾਲ ਅਸੀਂ ਚੰਡੀਗੜ੍ਹ Airforce Station ਤੇ ਮੌਜੂਦ ਹੈਗੇ ਹਾਂ ਤੇ MiG 21 ਜਦੋਂ ਰਿਟਾਇਰ ਹੋਣਾ ਤਾਂ ਉਹਨਾਂ ਨੂੰ ਵਿਦਾਇਗੀ ਦੇ ਵਿੱਚ ਜਿਹੜਾ ਹੈਗਾ ਸੂਰਿਆ ਕਿਰਨ ਐਰੋਬੈਟਿਕ ਟੀਮ ਜਿਹੜੀ ਹੈਗੀ ਹੈ ਸਪੈਸ਼ਲ ਇੱਥੇ ਪਹੁੰਚੀ ਹੈਗੀ ਹੈ। ਤੁਹਾਨੂੰ ਦੱਸ ਦਈਏ ਕਿ 26 ਤਰੀਕ ਨੂੰ ਆਪਣੀ ਆਖਰੀ ਉਡਾਨ MiG 21 ਭਰੇਗਾ ਤੇ ਵਾਯੂ ਸੈਨਾ ਯਾਨੀ ਕਿ ਹਵਾਈ ਫੌਜ ਦੀ ਤਾਕਤ ਰਿਹਾ MiG 21 26 ਤਰੀਕ ਨੂੰ ਰਿਟਾਇਰ ਹੋ ਜਾਵੇਗਾ। ਤੁਹਾਨੂੰ ਦੱਸ ਦਈਏ ਕਿ MiG 21 ਚੰਡੀਗੜ੍ਹ ਦੇ 12 ਵਿੰਗ ਏਅਰਫੋਰਸ ਦੇ ਵਿੱਚ ਆਖਰੀ ਵਿਦਾਇਗੀ ਦਿੱਤੀ ਜਾਵੇਗੀ ਤੇ ਇਸ ਜੰਗੀ ਜਹਾਜ਼ ਨੂੰ ਸਲਾਮੀ ਦੇਣ ਦੇ ਲਈ ਸੂਰਿਆ ਕਿਰਨ ਐਰੋਬੈਟਿਕ ਟੀਮ ਵੀ ਚੰਡੀਗੜ੍ਹ ਪਹੁੰਚ ਚੁੱਕੀਆਂ ਨੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ 1963 ਦੇ ਵਿੱਚ ਜਦੋਂ ਚੰਡੀਗੜ੍ਹ ਦੇ ਵਿੱਚ MiG 21 ਨੂੰ ਲਿਆਇਆ ਗਿਆ ਸੀ ਤਾਂ ਇਸੇ Airforce Station ਦੇ ਉੱਤੇ ਹੀ ਪਹਿਲੀ ਫੋਟੋਆਂ, ਤਸਵੀਰਾਂ ਵੀ ਇਸੇ Airforce Station ਦੇ ਉੱਤੇ ਲਈਆਂ ਗਈਆਂ ਸਨ। ਫਿਲਹਾਲ ਇਹ Airforce Station ਜਿਹੜਾ ਰਨਵੇ ਹੈ ਜਾਂ ਪੂਰਾ ਜੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਨਵਾਂ ਬਣਿਆ ਹੈਗਾ। ਫਿਲਹਾਲ ਜੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਾਹਮਣੇ MiG 21 ਦੀਆਂ, ਤੇ ਇਹ MiG 21 26 ਤਰੀਕ ਨੂੰ ਜੋ ਰਿਟਾਇਰ ਹੋਣਾ ਹੈਗਾ, ਉਸ ਦੀ ਜਾਣਕਾਰੀ ਤੁਹਾਨੂੰ ਦੇ ਦਈਏ ਕਿ 1963 ਤੇ ਉਸ ਤੋਂ ਬਾਅਦ 1965 ਦੀ ਤੇ 71 ਦੀ ਪਾਕਿਸਤਾਨ ਦੇ ਨਾਲ ਜੋ ਜੰਗ ਹੋਈ ਸੀ, ਉਸ ਦੇ ਵਿੱਚ ਮੇਨ ਭੂਮਿਕਾ ਇਸ MiG 21 ਲੜਾਕੂ ਜਹਾਜ਼ ਨੇ ਨਿਭਾਈ ਸੀ। ਤੇ 1999 ਦੀ ਕਾਰਗਿਲ ਦੀ ਲੜਾਈ ਹੋਈ ਸੀ, ਚਾਹੇ ਬਾਲਾਕੋਟ ਸਟ੍ਰਾਈਕ ਦੀ ਗੱਲ ਕਰ ਲਈਏ ਜਾਂ ਆਪਰੇਸ਼ਨ ਸਿੰਦੂਰ ਦੀ ਗੱਲ ਕਰ ਲਈਏ, ਇਸ ਦੇ ਵਿੱਚ ਵੀ MiG 21 ਵੱਲੋਂ ਅਹਿਮ ਭੂਮਿਕਾ ਨਿਭਾਈ ਗਈ ਸੀ। ਯਾਨੀ ਕਿ 6 ਦਸ਼ਕਾਂ ਬਾਅਦ MiG 21 ਦੀਆਂ ਸੇਵਾਵਾਂ ਹੁਣ ਰਿਟਾਇਰ ਹਵਾਈ ਫੌਜ ਕਰਨ ਜਾ ਰਹੀ ਹੈ ਤੇ ਚੰਡੀਗੜ੍ਹ ਦੇ 12 ਵਿੰਗ ਏਅਰਬੇਸ ਦੇ ਵਿੱਚ ਆਖਰੀ ਆਪਣੀ ਉਡਾਨ MiG 21 ਭਰੇਗਾ। ਤੇ ਇਹ ਉਡਾਨ ਇਤਿਹਾਸਿਕ ਇਸ ਲਈ ਵੀ ਹੈ ਕਿਉਂਕਿ MiG 21 ਦੀ ਪਹਿਲੀ ਸਕੁਆਡਨ ਚੰਡੀਗੜ੍ਹ ਦੇ ਵਿੱਚ ਹੀ ਬਣਾਈ ਗਈ ਸੀ ਤੇ ਉਸ ਸਕੁਆਡਨ ਦੇ ਵੈਟਰਨ ਹਵਾਈ ਫੌਜ ਦੇ ਜੋ ਪਾਇਲਟ ਸਨ, ਉਹ ਵੀ ਇਸ ਵਿਦਾਇਗੀ ਸਮਾਰੋਹ ਦੇ ਵਿੱਚ ਸ਼ਾਮਿਲ ਰਹਿਣਗੇ। ਤਾਂ ਤੁਹਾਨੂੰ ਦੱਸ ਦਈਏ ਕਿ 6 ਜਹਾਜ਼ ਜੋ ਪੈਂਥਰ ਫਾਰਮੇਸ਼ਨ ਦੇ ਵਿੱਚ ਆਪਣੀ ਆਖਰੀ ਉਡਾਨ ਭਰਨਗੇ ਤੇ ਲੈਂਡਿੰਗ ਤੋਂ ਬਾਅਦ ਸਵਿਚ ਆਫ ਕਰਦੇ ਹੀ ਇਹਨਾਂ ਦੀ ਵਿਦਾਇਗੀ ਹੋ ਜਾਵੇਗੀ। ਤੇ ਉਸ ਤੋਂ ਬਾਅਦ ਰਾਜਨਾਥ ਸਿੰਘ ਜੋ ਰੱਖਿਆ ਮੰਤਰੀ ਨੇ ਦੇਸ਼ ਦੇ, ਉਹ ਇੱਕ ਆਪਣੀ ਸਪੀਚ ਦੇਣਗੇ। ਤੁਹਾਨੂੰ ਦੱਸ ਦਈਏ ਕਿ ਸਕੁਆਡਰਨ ਨੰਬਰ 23 ਜੋ ਪੈਂਥਰਸ ਦੇ ਕਮਾਂਡਿੰਗ ਆਫੀਸਰ ਨੇ, ਉਹ ਮਿਗ 21 ਨੂੰ ਉਡਾਉਣਗੇ ਤੇ ਰਾਜਸਥਾਨ ਤੋਂ ਸੂਰਤਗੜ੍ਹ ਤੋਂ ਲੈ ਕੇ ਸਕੁਆਡਰਨ, ਜੇਕਰ ਇਹ ਗੱਲ ਕਰੀਏ ਤਾਂ ਅਕਤੂਬਰ 1956 ਦੇ ਵਿੱਚ ਇਹ ਬਣਾਈ ਗਈ ਸੀ। ਡੀ ਹੈਵੀਲੈਂਡ ਵੈਂਪਾਇਰ ਤੇ ਫੋਲੈਂਡ ਗੈਨਟ ਵਿਮਾਨ ਤੋਂ ਬਾਅਦ ਪੈਂਥਰ ਨੇ ਫਰਵਰੀ 1978 ਦੇ ਵਿੱਚ ਲੜਾਕੂ ਜਹਾਜ਼ ਮਿਗ 21 ਦਾ ਜਿਹੜਾ ਸੰਚਾਲਨ ਹੈ ਉਹ ਸਾਂਭਿਆ ਸੀ ਤੇ ਇਸ ਲਈ ਪੈਂਥਰ ਦੇ ਅਫਸਰ ਹੀ ਇਸ ਨੂੰ ਆਪਣੀ ਅੰਤਿਮ ਵਿਦਾਇਗੀ ਦੇਣਗੇ। ਤੇ ਇਸ ਇਤਿਹਾਸਿਕ ਵਿਦਾਇਗੀ ਮੌਕੇ ਏਅਰ ਫੋਰਸ ਦੇ ਚੀਫ ਤੇ ਹੋਰ ਕਈ ਅਧਿਕ ਪਹਿਲਾਂ ਜਿਹੜੀ ਰਿਹਾਰਸਲ ਹੈਗੀ ਆ ਏਅਰ ਫੋਰਸ ਦੇ ਵਿੱਚ ਉਹ ਜ਼ਰੂਰ ਕੀਤੀ ਜਾਂਦੀ ਹੈਗੀ ਹੈ। ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਚੰਡੀਗੜ੍ਹ ਏਅਰ ਫੋਰਸ ਸਟੇਸ਼ਨ ਤੋਂ ਦਿਖਾ ਰਹੇ ਹਾਂ ਤੇ ਫੋਰਮ ਜਿਹੜਾ 700 ਹੈ ਉਹ ਏਅਰ ਫੋਰਸ ਏਅਰ ਚੀਫ ਨੂੰ ਜਿਹੜਾ ਹੈਗਾ ਉਹ 23 ਸਕੁਆਡਰਨ ਦੇ ਕਮਾਂਡਿੰਗ ਆਫੀਸਰ ਸਵਿਚ ਆਫ ਕਰਨ ਤੋਂ ਬਾਅਦ ਦੇਣਗੇ। ਤੇ ਇਸ ਫਾਰਮ 700 ਦੀ ਜੋ ਕਿਤਾਬ ਹੈ ਉਸ ਦੇ ਅੰਦਰ ਇਸ ਇੰਡੀਅਨ ਏਅਰ ਫੋਰਸ ਤੇ ਇਸ ਫਾਈਟਰ ਜੈਟ ਦੀ ਵਿਦਾਇਗੀ ਦਾ ਹਰ ਇੱਕ ਬਿਊਰਾ ਉਸ ਦੇ ਵਿੱਚ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਸਕੁਆਡਰਨ ਨੰਬਰ 28 ਦੇ ਕਮਾਂਡਿੰਗ ਅਫਸਰ ਵੀ ਇਸ ਵੇਲੇ ਮੌਜੂਦ ਰਹਿਣਗੇ, ਜਿਨ੍ਹਾਂ ਵੱਲੋਂ ਜਨਵਰੀ 1987 ਦੇ ਵਿੱਚ ਪਹਿਲਾਂ ਮਿਗ 21 ਦਾ ਸਕੁਆਡਰਨ ਦਾ ਹਿੱਸਾ ਰਹੇ ਨੇ। ਜੇਕਰ ਤੁਹਾਨੂੰ ਦੱਸ ਦਈਏ ਕਿ ਇਸ ਕਿਤਾਬ ਦੇ ਵਿੱਚ ਮਿਗ 21 ਦੀ ਪੂਰੀ ਵਿਦਾਇਗੀ ਤੇ ਪੂਰਾ ਫੀਡਬੈਕ ਇਸ ਮਿਗ 21 ਦਾ ਰਹੇਗਾ। ਤੇ ਜੇਕਰ ਗੱਲ ਕੀਤੀ ਜਾਵੇ ਮਿਗ 21 ਦੀ ਵਿਦਾਇਗੀ ਤੋਂ ਪਹਿਲਾਂ ਆਕਾਸ਼ ਗੰਗਾ ਟੀਮ ਜੋ ਹੈਗੀ ਆ ਉਹ ਸਭ ਤੋਂ ਪਹਿਲਾਂ ਇਸ ਏਅਰ ਫੋਰਸ ਸਟੇਸ਼ਨ ਦੇ ਉੱਪਰ ਆਪਣੇ ਕਰਤੱਵ ਜਿਹੜੀ ਹੈਗੇ ਉਹ ਦਿਖਾਣਗੇ। ਉਸ ਤੋਂ ਬਾਅਦ ਏਅਰ ਵਾਰੀਅਰ ਜੋ ਨੇ ਉਹ ਆਪਣੇ ਕਰਤੱਵ ਦਿਖਾਣਗੇ। ਉਸ ਤੋਂ ਇਲਾਵਾ ਫਿਰ ਮਿਗ 21 ਜਿਹੜਾ ਹੈਗਾ ਉਹ ਟੇਕ ਆਫ ਕਰੇਗਾ ਤੇ ਮਿਗ 21 ਨੂੰ ਜਿਹੜਾ ਹੈਗਾ ਉਹ ਬੱਦਲ ਵੀ ਕਿਹਾ ਜਾਂਦਾ ਜੇਕਰ ਪੰਜਾਬੀ ਦੇ ਵਿੱਚ ਕਿਹਾ ਜਾਵੇ, ਕਿਉਂਕਿ ਇਹ ਬੱਦਲਾਂ ਦੀ ਫਾਰਮੇਸ਼ਨ ਦੇ ਵਿੱਚ ਜਿਹੜਾ ਹੈਗਾ ਇੱਕ ਤੀਰ ਦੇ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਉਡਾਨ ਜਿਹੜੀ ਆ ਉਹ ਭਰਦੇ ਹੈਗੇ ਨੇ।
देवियों एवं सज्जनों, आज का समारोह प्रारंभ करने से पहले हम आप सभी को कुछ आवश्यक सूचनाएं देना चाहते हैं।
ਤੇ ਜਿਸ ਤਰੀਕੇ ਦੇ ਨਾਲ ਹਵਾਈ ਫੌਜ ਨੂੰ ਇੱਕ ਵੱਡਾ
हमारा आपसे अनुरोध है कि प्रदर्शनी के दौरान कृपया अपने मोबाइल फोन बंद रखें या साइलेंट पर रखें।
ਸਾਥ ਇਸ ਮਿਗ 21 ਦਾ, ਚਾਹੇ ਉਹ 65 ਦੀ ਲੜਾਈ ਹੋਵੇ, 71 ਦੀ ਲੜਾਈ ਹੋਵੇ, ਕਾਰਗਿਲ ਦੀ ਲੜਾਈ ਹੋਵੇ, ਬਾਲਾਕੋਟ ਸਟ੍ਰਾਈਕ ਹੋਵੇ, ਆਪਰੇਸ਼ਨ ਸਿੰਦੂਰ ਹੋਵੇ, ਉਸ ਦੇ ਵਿੱਚ ਮਿਗ 21 ਇੱਕ ਅਹਿਮ ਭੂਮਿਕਾ ਜਿਹੜੀ ਹੈਗੀ ਉਹ ਮਿਗ 21 ਵੱਲੋਂ ਨਿਭਾਈ ਗਈ ਸੀ।
प्रदर्शनी के दौरान चमकदार रोशनी दिखने पर या हल्के विस्फोट सुनाई पड़ने पर इससे घबराएं नहीं। यह केवल पक्षियों को हवाई क्षेत्र से दूर रखने के लिए है। अंततः कोई भी आपातकालीन स्थिति उत्पन्न होती है तो आप कृपया अपना धैर्य बनाए रखते हुए शांत रहें।
ਫਿਲਹਾਲ ਅੱਜ ਚੰਡੀਗੜ੍ਹ ਏਅਰ ਫੋਰਸ ਸਟੇਸ਼ਨ ਤੇ ਇਸ ਦੀ ਰਿਹਰਸਲ ਜੋ ਹੈ ਉਹ ਕੀਤੀ ਜਾਣੀ ਹੈਗੀ ਹੈ, ਜੋ ਥੋੜੀ ਦੇਰ ਦੇ ਬਾਅਦ ਸ਼ੁਰੂ ਹੋਵੇਗੀ ਤੇ 26 ਤਰੀਕ ਨੂੰ ਆਖਰੀ ਉਡਾਨ ਮਿਗ 21 ਆਪਣੀ ਭਰੇਗਾ।
हमारे प्रशिक्षक दल किसी भी प्रकार की विपदा से निपटने के लिए पूर्ण रूप से तैयार हैं।
ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਅਨਿਲ ਦੇ ਨਾਲ jagbani ਲਈ ਵਰੁਣ ਭੱਟ।